ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗਾਵਾਂ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਜੀ, ਮਿਹਰ ਪਰਮਾਤਮਾ।
ਵਧੀਆ ਚੱਲੀ।
ਹਾਂ, ਬਹੁਤ ਸੋਹਣਾ ਜੀ।
ਚਲੋ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ। ਨਾਂ ਸਿਕੰਦਰ ਸਿੰਘ, ਪਿੰਡ ਢੱਲਮਾਲਾ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਥਰਾਜ ਰਹਿ ਗਿਆ, ਭਗਤਾ ਭਾਈ ਸ਼ਹਿਰ ਆਪਣੇ ਨਾਲ ਹੀ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
7719725012 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਕਿਹੜਾ ਸੂਆ ਸੂਈ ਆ?
ਇਹ ਜਰਸੀ ਪੰਜਾਬ ਵਾਲੀ ਦੂਜਾ ਸੂਆ ਜੀ। ਵੱਡੇ ਕੱਦ।
ਕਦੋਂ ਸੂਈ ਆ ਬਾਈ?
ਇਹ ਜੀ ਸੁਬਾਹ ਸੂਈ ਆ, ਜੇਰ ਇਹਦੀ ਆ ਕੰਪਲੀਟ ਪਈ।
ਜੇਰ ਬਾਈ ਆ ਰੱਖੀ ਬੈਠਾ ਬਾਈ, ਜੇਰ ਕੰਪਲੀਟ ਆ, ਸੁਬਹ ਹੀ ਸੂਈ ਆ। ਬੱਚਾ ਕੀ ਦੇਤਾ ਜੀ?
ਵੱਛੀ ਹੈ ਜੀ ਮਗਰ।
ਵੱਛੀ ਬੜੀ ਚੰਗੀ ਆ ਨਾ।
ਹਾਂ, ਵੱਛੀ ਵੀ ਜਰਸੀ ਹੈ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਇੱਕ ਨੰਬਰ ਆ, ਫੇਸ ਰੰਗ ਰੂਪ ਵੱਛੀ ਬਹੁਤ ਕੁਆਲਿਟੀ ਦੀ ਆ। ਕਿਉਂ ਸਿਹਤ ਵੀ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਬਾਕੀ ਵੱਡੇ ਕੱਦ ਚ ਆ ਨਾ ਜਰਸੀ।
ਹਾਂ, ਕੱਦ ਕਾਠ ਸੋਹਣਾ ਜੀ, ਛੋਟੀ।
ਕਿੰਨਾ ਕੁ ਫਿਰ ਬੌਲਾ ਕੱਢਿਆ ਬਾਈ ਇਹਦਾ?
ਇਹ ਤਾਂ ਆਪਾਂ 3 3.5 ਕਿਲੋ ਬੱਚਾ ਚੰਗਾ ਕੇ ਕੱਢਿਆ ਜੀ। ਆਪਣੇ ਕੋਲੇ ਹੀ ਪਿਆ, ਵੇਖਣਾ ਵਾ, ਵਿਖਾ ਵੀ ਦੇਵਾਂਗੇ ਬਾਅਦ 'ਚ।
ਠੀਕ ਆ ਬਾਈ, ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ।
ਹਾਂਜੀ।
ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਬਾਈ ਰੱਖੀ ਬੈਠਾ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਬੈੜ ਖੈਰ ਚੰਗੀ ਆ। ਕੱਦ ਦੇਖੋ ਬਾਈ, ਲੰਮੀ ਲੰਮੀ ਬਹੁਤ, ਲੇਵਾ ਕਮਾਲ ਦਾ।
ਬਾਕੀ ਸੀਲ ਠੰਡੀ ਡਾਕਟਰ ਫੁੱਲ ਆ, ਜਿਵੇਂ ਮਰਜ਼ੀ ਵੇ।
ਲੈ ਬਾਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਚਵਾਈ ਚੂਈ ਦੀ ਜਮਾ ਗਾਰੰਟੀ ਹੋ ਨੰਬਰ 1, ਜਮਾ ਗਾਰੰਟੀ ਹੈ ਜੀ, ਮੋਟੀ ਮੋਟੀ ਧਾਰ ਆ, ਸੀਲ ਠੰਡੀ ਫੁੱਲ।
ਚਵਾਈ ਚੰਗੀ ਆ ਪੂਰੀ। ਲੈ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਦੇਖੋ। ਲੈ ਥਣ ਦਾ ਸਾਈਜ਼ ਬਹੁਤ ਚੰਗਾ ਹਨਾ, ਚਵਾਈ ਵੀ ਬਾਈ ਕਹਿੰਦਾ ਬਹੁਤ ਚੰਗੀ ਆ।
ਹਾਂਜੀ ਹਾਂ।
ਫੇਸ ਦੀ ਬਿਊਟੀ ਚੈੱਕ ਕਰ ਲਓ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ ਇਹਦਾ 60 62 65 ਜਿਹੜਾ ਮਰਜ਼ੀ ਕਰਾਓ, 58,000 ਦੀ ਦੇ ਦਾਂਗੇ।
ਚੱਕ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 58,000 ਦੀ ਬੈਠ ਦੇਣਾ। ਲੇਵਾ ਦੇਖੋ, ਲੇਵਾ ਕਮਾਲ ਦਾ।
ਬਾਕੀ ਲੇਵੇ ਤੇ ਨਾੜਾ ਨੂੜਾ ਵੇਖ ਲਓ ਜੀ, ਇੱਧਰ ਬਾ ਬੀਂਜ ਬੂੰਜ ਬਹੁਤ ਸੋਹਣੀਆਂ ਅੱਜ ਚੱਕ ਆ ਦੇਖ।
ਨਾੜਾ ਨੂੜਾ ਚੈੱਕ ਕਰਵਾਉਂਦੇ ਆ। ਕੱਦ ਕਾਠ ਵਾਲੀ ਆ, ਜਰਸੀ ਆ ਬਈ। ਲੈ ਇਧਰੋਂ ਨਾੜਾ ਚੈੱਕ ਕਰ ਲਓ। ਲੈ ਕਿਆ ਬਾਤ ਆ, ਥਣ ਵੀ ਬਹੁਤ ਚੰਗਾ ਹਨਾ।
ਹਾਂ ਜੀ ਹਾਂ, ਥਣ ਵੀ ਪੂਰਾ ਜੀ।
ਸੂਈ ਸਵਾਈ ਆ ਬਈ।
ਹਾਂਜੀ।
ਅੱਗੇ 2 ਨੰਬਰ ਕਿ
ਇਹ ਸਾਹੀਵਾਲ ਦੂਜਾ ਸੂਆ ਜੀ।
ਸਾਹੀਵਾਲ ਦੂਜਾ ਸੂਆ।
ਹਾਂਜੀ, ਇਹ ਕੱਲ ਸ਼ਾਮ ਨੂੰ ਸੂਈ ਆ, ਸੀਲ ਠੰਡੀ ਫੁੱਲ ਆ ਜੀ।
ਠੀਕ ਆ। ਲੈ ਬੱਚਾ ਇਹਨੇ ਵੀ ਕਰਮ ਵਾਲੀ ਨੇ।
ਵੱਛੀ ਨੂੰ ਇਹਨੇ ਜਨਮ ਦਿੱਤਾ ਜੀ, ਬਿਨਾਂ ਬੱਚੇ ਤੋਂ ਭਾਵੇਂ ਚੋਈ ਜਾਵੇ, ਏਡੀ ਗਰੰਟੀ ਹੈ ਜੀ।
ਲੈ ਠੰਡੀ ਦੇਖੋ, ਲੈ ਕੋਈ ਬੱਚਾ ਨਹੀਂ ਲਾਇਆ, ਕੁਛ ਨਹੀਂ, ਜਿਵੇਂ ਮਰਜ਼ੀ ਜਿਵੇਂ ਮਰਜ਼ੀ ਬੈਠਾ ਰਹੇ, ਪੁੱਠੇ ਪਾਸੇ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ ਹਾਂਜੀ, ਐਂ ਬਹਿ ਜਾਓ ਭਾਵੇਂ, ਕੋਈ ਚੱਕਰ। ਹਾਂ ਹਾਂਜੀ,
ਠੰਡੀ ਬਹੁਤ ਆ ਨਾ। ਇਹ ਥਣ ਦੇਖੋ ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਬਹੁਤ ਠੰਡੀ ਹੈ ਜੀ। ਬਾਕੀ ਚਵਾਈ ਜਮਾ ਨੰਬਰ 1 ਹੈ,
ਚਵਾਈ ਚੁਈ ਕਿਵੇਂ ਆ ਬਾਈ?
ਜਮਾ ਓਕੇ ਹੈ ਜੀ, ਗਰੰਟੀ।
ਠੀਕ ਆ। ਬੱਚਾ ਬੱਚੀ, ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਵੱਛੀ ਮਗਰ ਆ ਜੀ ਇਹਦੇ। ਹਾਂ, ਵੱਛੀ ਸਾਹੀਵਾਲ ਪਿਓਰ ਜੀ।
ਹਾਂ, ਬੱਚਾ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਵੀ ਬਹੁਤ ਚੰਗੀ ਦਿੱਤੀ ਹੈ ਕਰਮ ਵਾਲੀ ਨੇ।
ਹਾਂਜੀ,
ਕਿਆ ਬਾਤ ਆ ਬਾਈ।
ਜੇਰ ਜੂਰੇ ਦੀ?
ਜੇਰ ਦੀ ਗਾਰੰਟੀ ਹੈ ਜੀ ਆਪਣੀ, ਪਈ ਵੀ ਆ ਜੇਰ ਆਪਣੀ, ਛੱਡਤੀ ਇਹਦੀ ਜੇਰ, ਪਰ ਇਹਦੀ ਆਪਾਂ ਚੈਨਲ ਤੇ ਕਹਿੰਦੇ ਆ ਵੀ ਗਾਰੰਟੀ ਆ ਜੇਰ ਨੂੰ, ਕੋਈ ਮਰਜ਼ੀ ਬੰਦਾ ਬੇਧੜਕ ਹੋ ਕੇ ਲੈ ਲੇ।
ਠੀਕ ਆ, ਠੀਕ ਆ ਬਾਈ, ਖੋਲ ਦੇ ਬਾਈ ਥੋੜਾ।
ਹਾਂਜੀ, ਬਾਕੀ ਸੀਲ ਠੰਡੀ ਜਿਹੜੇ ਪਾਸੇ ਦੀ ਮਰਜ਼ੀ ਵੇ, ਜਿੱਧਰ ਦੀ ਮਰਜ਼ੀ, ਬਿਨਾਂ ਬੱਚੇ ਤੋਂ ਬਹਿ ਜਾ, ਕੋਈ ਨਹੀਂ ਵੀ।
ਲੈ ਬਾਈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ ਹਾਂਜੀ, ਫੁੱਲ ਆ ਜੀ।
ਠੰਡੀ ਸੀਲ ਕਰਮ ਵਾਲੀ ਫੁੱਲ ਆ ਬਾਈ।
ਹਾਂ
ਬਾਕੀ ਕਲਰ ਬਹੁਤ ਚੰਗਾ, ਮੰਗ ਫੁੱਲ ਆ, ਲਾਲ ਕਲਰ ਦੀ ਆ, ਮੰਗ ਬਹੁਤ ਹੈ ਦੀ।
ਹਾਂਜੀ ਹਾਂਜੀ,
ਬਾਕੀ ਬੱਚਾ ਮਗਰ ਵੱਛੀ ਆ, ਵੱਛੀ ਨੇ ਬਾਈ ਨਾਲ ਹੀ ਤਿਆਰ ਹੋਣਾ ਹਨਾ, ਦੋ ਨਗ ਮਿਲਣੇ ਆਗੇ। ਤੇ ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ ਆ ਬਾਈ।
ਬਾਕੀ ਭਾਵੇਂ ਇੱਥੇ ਬਹਿ ਡਾਕਟਰ ਐਂ ਛੱਡ ਕੇ ਕੋਈ ਚੱਕਰ ਹੀ ਨਹੀਂ ਲੈ।
ਲੈ ਵਿਹੜੇ ਦੇ ਵਿਚਾਲੇ ਖੜਾ ਲਈ ਮੌ ਇਹਨਾਂ ਬਾਈ ਕਹਿੰਦਾ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ।
ਹਾਂਜੀ, ਬਿਨਾਂ ਬੱਚੇ ਛੱਡੇ ਤਾਂ ਭੱਬੀ ਲਾ ਦਿੰਦੀ ਡਾਕਟਰ, ਐਂ ਕਈ ਸਾਹੀਵਾਲ ਲਾਉਂਦੇ ਨਾ, ਬੱਚੀ ਛੱਡੇ ਨਾ ਭਾਵੇਂ ਤੇ ਐਂ ਲਾ ਜਾਂਦੀ ਲੈ ਭਾਵੇਂ ਇੱਥੇ।
ਹਾਂਜੀ, ਆਈਂ ਬਹਿ ਜਾ ਬਾਈ ਕਹਿੰਦਾ, ਤਾਂ ਵੀ ਲਾਹ ਲੈਂਦੀ ਆ, ਕੋਈ ਚੱਕਰ ਨਹੀਂ ਗਾ ਉਹ ਜਿਹਾ।
ਹਾਂ ਹਾਂਜੀ ਹਾਂਜੀ,
ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਮੁੱਲ ਡਾਕਟਰ ਜਿਹੜਾ ਮਰਜ਼ੀ ਕਰਾ ਲਓ, ਇਹ ਆਪਾਂ 52,000 ਦੀ ਹਾਂ ਨਾ ਦੇ ਦਾਂਗੇ ਮੁੱਲ, 55 57 60 ਜਿਹੜਾ ਮਰਜ਼ੀ ਕਰਾ ਲਓ।
ਠੀਕ ਆ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 52 ਦੀ ਦੇ ਦੂੰਗੇ।
ਹਾਂਜੀ ਹਾਂਜੀ ਹਾਂਜੀ,
52,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ। ਵੱਡੀ
ਬਾਕੀ ਇਹਦਾ ਵੀ ਬੋਲਾ ਡਾਕਟਰ 3 3.5 ਕਿਲੋ ਆਪਣਾ ਕੱਢਿਆ ਵਾ।
ਹਾਂ, ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ, ਫੁੱਲ ਫੈਂਟ ਆਉਣੀ ਆ, ਬੱਚਾ ਮਗਰ ਵੱਛੀ ਆ, ਸਾਰੀਆਂ ਗੱਲਾਂ ਓਕੇ ਆ।
ਹਾਂਜੀ
ਗਰਮੀਆਂ ਦਾ ਤੋਹਫਾ ਗਾ, ਅੱਗੇ ਗਰਮੀ ਦਾ ਮੌਸਮ ਆ ਰਿਹਾ, ਫੁੱਲ ਕਾਮਯਾਬ ਰਹੋ।
ਹਾਂਜੀ ਹਾਂਜੀ, ਬਾਕੀ ਠੰਡੀ ਵਾਲੀ ਡਾਕਟਰ ਲਾ, ਜਿਵੇਂ ਸਾਹੀਵਾਲ ਗਰਮ ਹੁੰਦਾ, ਜਿੱਧਰ ਦੀ ਮਰਜ਼ੀ ਬਹਿ ਜਾ, ਐ ਨਹੀਂ ਕੋਈ ਚੱਕਰ ਲੈ, ਜਿਵੇਂ ਮਰਜ਼ੀ ਬੈਠਾ।
ਲੈ ਬਾਕੀ ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ।
ਹਾਂਜੀ ਹਾਂਜੀ, 9-10 ਕਿਲੋ ਬੋਲਾ ਹੈਗਾ ਜੀ ਇਸ ਟਾਈਮ, ਨਾਲੇ ਕੱਲ ਦੀ ਸੂਈ ਹੈ ਸ਼ਾਮ ਦੀ।
ਕਿੰਨਾ ਕੁ ਦੁੱਧ? ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ ਯਾਰ?
ਦੁੱਧ ਮਾਲਕਾਂ ਦਾ ਕਹਿੰਦਾ ਸਾਡਾ 14-15 ਕਿਲੋ ਪਹਿਲਾਂ ਦਾ ਚੋਇਆ ਵਾ ਜੀ, ਆਪਾਂ 14-15 ਕਿਲੋ ਹੀ ਮੰਨਦੇ ਆਂ ਕੀ ਫਿਰ।
ਬਹੁਤ ਠੀਕ ਆ ਬਾਈ, ਓਕੇ ਆ।
ਹਾਂਜੀ,
ਅੱਗੇ ਬਾਈ 3 ਨੰਬਰ, ਇਹ ਕਿਹੜੀ ਬਰੀਡ ਆ ਇਹ?
ਇਹ ਦੂਜਾ ਸੂਆ ਜੀ, ਇਹ ਵੀ ਸਾਹੀਵਾਲ ਚ ਪੈਂਦੀ ਹੈ ਜੀ।
ਸਾਹੀਵਾਲ ਚ ਪੈਂਦੀ ਆ।
ਹਾਂਜੀ, ਸੀਲ ਠੰਡੀ ਇਹ ਵੀ ਫੁੱਲ ਆ ਜੀ।
ਲੈ ਬਾਈ ਕਿਆ ਬਾਤ ਆ, ਜਮਾ ਠੰਡੀਆਂ ਨੇ, ਬਰਫ ਵਰਗੀਆਂ ਬਾਈ, ਗੱਬਣਾ ਨਾਲੇ ਮੌਜ ਨਾਲ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਜਿਵੇਂ ਮੈਂ 10 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ, ਇਹ ਹੈ ਡਾਕਟਰ 10 ਕੁ ਦਿਨ ਦੀ ਕੱਚੀ ਹੈ। ਹਾਂਜੀ,
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਬਾਈ ਦੁੱਧ ਦਾ?
ਰਿਕਾਰਡ ਇਹਨੇ 14-15 ਕਿਲੋ ਦਿੱਤਾ ਬਲੂਨ ਨੇ ਜੀ।
ਠੀਕ ਹੈ, ਥਣ ਬੜਾ ਕਮਾਲ ਦਾ ਹਨਾ, ਮੁੱਠੀ ਵਾਲਾ ਥਣ, ਪਲੀ ਵੀ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ, ਹਾਂ, ਵਜਣ ਬਹੁਤ ਆ,
ਵਜਣਾ ਪੂਰੀ ਰਾਜੀ ਆ, ਪਲੀ ਵੀ ਚੌੜੀ ਚੂੜੀ ਦੇਖੋ ਪਿੱਛੇ ਤੋਂ, ਵੱਡੀ ਗੱਲ ਠੰਡੀ ਦੀ ਗੱਲ ਹੈ, ਜਿਵੇਂ ਮਰਜ਼ੀ ਬਹਿ ਜਾ, ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਪਲੀ ਵੀ ਬਹੁਤ ਆ, ਪੁੜਾ ਪੜਾ ਪੂਰਾ ਉੱਤੋਂ ਚੌੜੀ ਪਈ ਆ ਕਰਮ ਵਾਲੀ।
ਬਾਕੀ ਠੰਡੀ ਬਹੁਤ ਆ ਡਾਕਟਰ। ਹਾਂ, ਜੇ ਮਰਜ਼ੀ ਵੇ, ਨਾਲੇ ਗੱਭਣ ਆਵੇ ਕੋਈ ਵਾਸਤਾ ਨਹੀਂ। ਹਾਂਜੀ, ਵਜਣ ਬਹੁਤ। ਹਾਂਜੀ ਹਾਂਜੀ
ਲੈ ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ ਬਈ ਜਿੱਦੇ ਤਿਆਰ ਹੋ ਗਈ ਨਾ ਬੈੜ।
ਹਾਂਜੀ, ਹਾਂ ਹਾਂਜੀ ਹਾਂਜੀ
ਬਾਕੀ ਚਵਾਈ ਬਹੁਤ ਚੰਗੀ ਨਿਕਲਣੀ ਆ ਜਿਹੜੇ ਹਿਸਾਬ ਨਾਲ ਥਣ ਲੱਗਿਆ।
ਹਾਂਜੀ ਹਾਂ, ਥਣ ਚੰਗਾ ਨਾ ਡਾਕਟਰ, ਥਣ ਦੇ ਹਿਸਾਬ ਨਾਲ ਚਵਾਈ, ਬਾਕੀ ਵਜਣ ਬਹੁਤਾ, ਮੂੰਹ ਮਾ ਵੇਖ ਲਓ ਜੀ। ਲੈ
ਵਜਨ ਬਹੁਤ ਆ, ਫੇਸ ਦੇਖੋ, ਬਰੀਡ ਬਾਈ ਸੇਮ ਮੱਝ ਨਾਲ ਦਾ ਦੁੱਧ ਦੇਣਾਗਾ ਹਨਾ, ਫੁੱਲ ਫੈਟ ਫੁੱਲ ਬਰੀਡ, ਗਰਮੀ ਨਹੀਂ ਮੰਨਦੀ, ਤੋਹਫੇ ਨੇ ਗਰਮੀਆਂ ਦੇ ਇਹ।
ਹਾਂਜੀ ਹਾਂ,
ਕੀ ਮੁੱਲ ਆ ਵੀਰੇ ਇਹਦਾ?
ਡਾਕਟਰ ਇਹ 50,000 ਦੀ ਦੇ ਦਾਂਗੇ ਅੱਜ।
ਮਾਨਤਾਨ ਹੋ ਜੂ।
ਹਾਂ, ਵਿੱਚੋਂ ਮਾਨਤਾਨ ਕਰ ਦਾਂਗੇ, ਬਾਕੀ ਠੰਡੀ ਬਥੇਰੀ ਹੈ ਜੇ ਮਰਜ਼ੀ।
50,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਬਾਕੀ ਏਡੇ ਵਜਣਾ ਜਿੱਦਾਂ ਤਿਆਰ ਹੋਏ ਡਾਕਟਰ ਤੁਹਾਨੂੰ ਵੀ ਪਤਾ ਕਿਹੋ ਜੀ ਹੈ ਨਾ ਮੈਂ ਵਰਗੀ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਵਜਨ ਬਹੁਤ ਆ ਨਾ, ਪਲੀ ਵੀ ਬਹੁਤ ਆ ਤੇ ਨਗਸ ਹਾਂ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਗਾ ਬਾਈ, ਕਿਆ ਬਾਤ ਆ।
ਹਾਂਜੀ ਹਾਂਜੀ, ਬਾਕੀ ਠੰਡੀ ਬਹੁਤ ਆ ਡਾਕਟਰ।
ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।